Punjab ਦੀ ਆਪਣੀ ਖੇਤਰੀ ਪਾਰਟੀ Shiromani Akali Dal ਨੂੰ ਅੱਜ ਨਵਾਂ ਪ੍ਰਧਾਨ ਮਿਲੇਗਾ। ਅੰਮ੍ਰਿਤਸਰ ਦੇ ਵਿੱਚ ਡੈਲੀਗੇਟ ਇਜਲਾਸ ਦੌਰਾਨ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਏਗੀ। ਇਸ ਤੇ ਵੇਖੋ ਸਾਡੀ ਖਾਸ ਪੇਸ਼ਕਸ਼, ਕੌਣ ਬਣੇਗਾ ਪ੍ਰਧਾਨ ਤੇ ਅੱਜ Shiromani Akali Dal ਨੂੰ ਨਵਾਂ ਪ੍ਰਧਾਨ ਮਿਲਣਾ ਹੈ। ਅੰਮ੍ਰਿਤਸਰ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਡੈਲੀਗੇਟ ਇਜਲਾਸ ਦੀ ਜਿਹੜਾ ਹੋਣਾ ਹੈ, ਸਵੇਰੇ 11 ਵਜੇ ਜਨਰਲ ਹਾਊਸ ਦੀ ਕਾਰਵਾਈ ਸ਼ੁਰੂ ਹੋਏਗੀ। ਤਾਂ ਅਜਿਹੇ ਦੇ ਵਿੱਚ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ। ਕਰੀਬ 500 ਡੈਲੀਗੇਟ Shiromani Akali Dal ਦੇ ਨਵੇਂ ਪ੍ਰਧਾਨ ਦੀ ਚੋਣ ਕਰਨਗੇ। ਕੌਣ ਬਣੇਗਾ Shiromani Akali Dal ਦਾ ਪ੍ਰਧਾਨ, ਇਸ ਦੇ ਉੱਤੇ ਨਜ਼ਰ ਰਹੇਗੀ। ਬੀਤੇ ਵਰੇ 16 ਨਵੰਬਰ ਨੂੰ ਅਸਤੀਫਾ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ। 2008 ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹਿਲੀ ਵਾਰ ਅਕਾਲੀ ਦਲ ਦੇ ਪ੍ਰਧਾਨ ਬਣੇ ਸਨ। ਤਾਂ ਅਜਿਹੇ ਦੇ ਵਿੱਚ ਹਰ 3 ਸਾਲ ਬਾਅਦ Shiromani Akali Dal ਦੀ ਮੁੱਢਲੀ ਮੈਂਬਰਸ਼ਿਪ ਭਰਤੀ ਹੁੰਦੀ ਹੈ। ਅੱਜ Shiromani Akali Dal ਨੂੰ ਨਵਾਂ ਪ੍ਰਧਾਨ ਮਿਲੇਗਾ। Shiromani Akali Dal ਦਾ ਪ੍ਰਧਾਨ ਕੌਣ ਹੋਏਗਾ, ਇਹ ਵੇਖਣਾ ਹੋਏਗਾ। ਡੈਲੀਗੇਟ ਦੇ ਵੱਲੋਂ ਇਹ ਚੋਣ ਕੀਤੀ ਜਾਣੀ ਹੈ। 500 ਡੈਲੀਗੇਟ ਨਵਾਂ ਪ੍ਰਧਾਨ ਚੁਣਨਗੇ। ਅੰਮ੍ਰਿਤਸਰ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਡੈਲੀਗੇਟ ਇਜਲਾਸ ਹੋਵੇਗਾ। ਕਰੀਬ 500 ਡੈਲੀਗੇਟ ਨਵੇਂ ਪ੍ਰਧਾਨ ਦੀ ਚੋਣ ਕਰਨਗੇ। ਸਵੇਰੇ 11 ਵਜੇ ਜਨਰਲ ਹਾਊਸ ਦੀ ਕਾਰਵਾਈ ਸ਼ੁਰੂ ਹੋਏਗੀ। ਬੀਤੇ ਵਰੇ 16 ਨਵੰਬਰ ਨੂੰ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦਿੱਤਾ ਸੀ। 2008 ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹਿਲੀ ਵਾਰ Shiromani Akali Dal ਦੇ ਪ੍ਰਧਾਨ ਬਣੇ ਸਨ। ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਲਾਈਵ ਜੁੜੇ ਨੇ। ਮਨਿੰਦਰ, 11 ਵਜੇ ਚੋਣ ਸ਼ੁਰੂ ਹੋਣੀ ਹੈ, ਫਿਲਹਾਲ ਕਿਸ ਤਰੀਕੇ ਦੀ ਜਿਹੜੀ ਹਲਚਲ ਇੱਥੇ ਨਜ਼ਰ ਆ ਰਹੀ ਹੈ?
ਆ ਦੇਖੋ ਅਮਨ, ਸਭ ਤੋਂ ਪਹਿਲਾਂ ਤਸਵੀਰ ਸਾਂਝੀ ਕਰਾਂਗੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਦੀ, ਜਿੱਥੇ ਠੀਕ 11 ਵਜੇ Shiromani Akali Dal ਦੇ ਪ੍ਰਧਾਨ ਅਤੇ ਹੋਰ ਅਹੁਦੇਦਾਰਾਂ ਦੀ ਚੋਣ ਦੇ ਸਬੰਧ ਵਿੱਚ ਡੈਲੀਗੇਟ ਇਜਲਾਸ ਹੋਣ ਜਾ ਰਿਹਾ ਹੈ।
ਜੀ
ਬੂਥ ਪੱਧਰ ਤੋਂ, ਪੇਂਡੂ ਪੱਧਰ ਤੋਂ ਭਰਤੀ ਸ਼ੁਰੂ ਕੀਤੀ ਗਈ ਸੀ।
ਹੂੰ
27.5 ਲੱਖ ਦੇ ਕਰੀਬ ਭਰਤੀ ਜਿਹੜੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ 500 ਦੇ ਕਰੀਬ ਡੈਲੀਗੇਟ Punjab ਦੇ ਵੱਖ-ਵੱਖ ਜ਼ਿਲ੍ਹਿਆਂ, ਪਿੰਡਾਂ, ਸ਼ਹਿਰਾਂ ਤੋਂ ਚੁਣੇ ਗਏ ਨੇ। ਇਸ ਤੋਂ ਇਲਾਵਾ ਕੁਝ ਹੋਰ ਉਹਨਾਂ ਸੂਬਿਆਂ ਤੋਂ ਵੀ ਡੈਲੀਗੇਟ ਚੁਣੇ ਗਏ ਨੇ। ਤੇ ਹੁਣ ਜੋ ਡੈਲੀਗੇਟਸ ਨੇ ਉਹਨਾਂ ਦੀ ਆਮਦ ਸ਼ੁਰੂ ਹੋ ਚੁੱਕੀ ਹੈ।
ਜੀ
ਉਹਨਾਂ ਦੇ ਪਛਾਣ ਪੱਤਰ ਦੇਖ ਕੇ ਉਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਦਾਖਲ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ, ਉਹਨਾਂ ਦੀ ਐਂਟਰੀ ਕਰਵਾਈ ਜਾ ਰਹੀ ਹੈ। ਸੁਰੱਖਿਆ ਦੇ ਬੇਹੱਦ ਜ਼ਬਰਦਸਤ ਪ੍ਰਬੰਧ ਨੇ।
ਹੂੰ
Punjab ਪੁਲਿਸ ਵੱਲੋਂ ਸ਼੍ਰੀ ਦਰਬਾਰ ਸਾਹਿਬ ਨੂੰ ਜਾ ਰਹੇ ਸਾਰੇ ਰਸਤਿਆਂ ਤੇ ਨਾਕਾਬੰਦੀ ਕੀਤੀ ਗਈ ਹੈ ਔਰ ਸਿਵਲ ਡਰੈਸ ਦੇ ਵਿੱਚ ਇਸ ਵੇਲੇ ਸ਼੍ਰੋਮਣੀ ਕਮੇਟੀ ਦਫ਼ਤਰ 'ਚ ਵੀ ਵੱਡੇ ਪੱਧਰ ਤੇ ਤੈਨਾਤੀ ਕੀਤੀ ਗਈ ਹੈ। ਟਾਸਕ ਫੋਰਸ ਵੀ ਇੱਥੇ ਤੈਨਾਤ ਕੀਤੀ ਗਈ ਹੈ। ਤੋ ਅੱਜ ਦੇ ਡੈਲੀਗੇਟ ਇਜਲਾਸ ਦੀ ਪ੍ਰਕਿਰਿਆ ਕੀ ਰਹਿਣ ਵਾਲੀ ਹੈ, ਕਦੋਂ ਤੱਕ ਇਹ ਇਜਲਾਸ ਸ਼ੁਰੂ ਹੋਊਗਾ, ਕਦੋਂ ਤੱਕ ਇਹ ਤਸਵੀਰ ਸਾਫ਼ ਹੋਊਗੀ ਕਿ Shiromani Akali Dal ਦਾ ਅਗਲਾ ਪ੍ਰਧਾਨ ਕੌਣ ਬਣਨ ਜਾ ਰਿਹਾ ਹੈ? Shiromani Akali Dal ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਮੌਜੂਦ ਨੇ। ਕਲੇਰ ਸਾਹਿਬ, ਕੀ ਪ੍ਰਕਿਰਿਆ ਰਹਿੰਦੀ ਹੈ ਡੈਲੀਗੇਟ ਇਜਲਾਸ ਦੀ, ਇਹ ਦਰਸ਼ਕਾਂ ਨੂੰ ਜਾਣਕਾਰੀ ਦੇਣੀ ਜ਼ਰੂਰੀ ਹੈ।
ਦੇਖੋ ਮੋਂਗਾ ਸਾਹਿਬ, ਪਹਿਲਾਂ ਤਾਂ ਪੰਜਾਬੀਆਂ ਨੂੰ ਔਰ ਦੇਸ਼ ਵਿਦੇਸ਼ 'ਚ ਵਸਦੇ ਜਿਹੜੇ ਨਾਨਕ ਨਾਮ ਲੇਵਾ, ਉਹਨਾਂ ਨੂੰ ਮਾਣ ਹੈ ਕਿ ਇੱਕ ਐਸੀ ਜਥੇਬੰਦੀ ਹੈ Punjab ਦੀ ਖੇਤਰੀ ਪਾਰਟੀ, ਜਿਹੜੀ Punjab ਦੀ ਗੱਲ ਕਰਦੀ ਹੈ, ਪੰਥ ਦੀ ਗੱਲ ਕਰਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਹੈ। ਤੇ ਉਹਦੇ ਜਿਹੜੀ ਪ੍ਰਧਾਨਗੀ ਦੀ ਚੋਣ ਹੈ, ਆਏ 5 ਸਾਲੀ ਡੈਮੋਕ੍ਰੈਟਿਕਲੀ ਹੁੰਦੀ ਹੈ, ਮਤਲਬ ਕਿ ਜ਼ਮੀਨ ਤੋਂ ਭਰਤੀ ਸ਼ੁਰੂ ਹੁੰਦੀ ਹੈ। ਪਹਿਲਾਂ ਸਰਕਲ ਡੈਲੀਗੇਟ, ਸਰਕਲ ਡੈਲੀਗੇਟ ਕੌਣ ਹੈ? ਜਿਹਨੇ 100 ਪਰਚੀਆਂ ਦੀ ਇੱਕ ਕਾਪੀ ਭਰੀ ਹੈ। ਫਿਰ ਜ਼ਿਲ੍ਹਾ ਡੈਲੀਗੇਟ, ਜਿਹਨੇ 25 ਕਾਪੀਆਂ ਭਰੀਆਂ ਨੇ। ਫਿਰ ਇੱਕ ਹਲਕੇ ਚੋਂ ਚਾਰ ਚਾਰ ਬੰਦੇ ਸਟੇਟ ਡੈਲੀਗੇਟ ਬਣ ਕੇ ਆਉਂਦੇ ਨੇ ਔਰ ਡੈਮੋਕ੍ਰੈਟਿਕਲੀ ਪ੍ਰਧਾਨ ਦੀ ਚੋਣ ਕਰਦੇ ਨੇ।
ਪਰ ਬਾਗੀ ਧੜਾ ਕਹਿੰਦਾ ਜੀ ਬੋਗਸ ਭਰਤੀ ਕੀਤੀ ਹੈ।
ਦੇਖੋ, ਕੁਝ तो लोग कहेंगे, लोगों का काम है कहना। ਜਿਨ੍ਹਾਂ ਨੇ ਆਪ ਕੱਖ ਨਹੀਂ ਕੀਤਾ, ਜਿਨ੍ਹਾਂ ਨੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਸਿਰਫ ਸਰਕਾਰਾਂ ਦੇ ਆਨੰਦ ਮਾਣੇ ਨੇ, ਅੱਜ ਵੀ ਸਿਰਫ ਪਾਰਟੀ ਤੋਂ ਵੱਖਰੇ ਕਿਉਂ ਖੜੇ ਨੇ? ਕਿਉਂਕਿ ਆਪਦੀ ਗੱਲ ਨੂੰ ਮਨਾਉਣਾ ਚਾਹੁੰਦੇ ਨੇ। ਪਾਰਟੀਆਂ 'ਚ ਫੈਸਲੇ ਬਹੁਮਤ ਨਾਲ ਹੁੰਦੇ ਨੇ, ਪਾਰਟੀਆਂ ਦੇ ਵਿੱਚ ਫੈਸਲੇ ਉਹ ਹੁੰਦੇ ਨੇ ਜੋ ਪਾਰਟੀ ਦਾ ਵਰਕਰ ਕੈਡਰ ਦੀ ਭਾਵਨਾ ਹੁੰਦੀ ਹੈ। ਇਹ ਬੰਦੇ ਚਾਹੁੰਦੇ ਨੇ ਕਿ ਸਾਰਾ ਕੁਝ ਸਾਡੇ ਰਾਹੀਂ ਹੋਵੇ, ਸਾਡੇ ਤੋਂ ਪੁੱਛ ਕੇ ਹੋਵੇ। ਇਸ ਤਰੀਕੇ ਪਾਰਟੀਆਂ ਦਾ ਕੰਮ ਨਹੀਂ ਚੱਲਦਾ। Shiromaniakalidal Punjab ਦੀ ਜਥੇਬੰਦੀ ਹੈ, Shiromaniakalidal Punjab ਦੇ ਲੋਕਾਂ ਦੇ ਭਾਵਨਾਵਾਂ ਦੀ ਤਰਜਮਾਨੀ ਕਰਦੀ ਹੈ ਔਰ ਡੈਲੀਗੇਟਸ ਫੈਸਲਾ ਕਰਨਗੇ ਕਿ Shiromaniakalidal ਦਾ ਪ੍ਰਧਾਨ ਕੌਣ ਹੋਵੇ। ਔਰ ਇਹ ਜਿਹੜਾ ਚੋਣ ਪ੍ਰਕਿਰਿਆ, ਇਹ ਤਾਂ ਪੂਰੀ ਪਾਰਦਰਸ਼ੀ ਤਰੀਕੇ ਦੇ ਨਾਲ ਹੋਈ ਹੈ। ਇਲੈਕਸ਼ਨ ਕਮਿਸ਼ਨ ਕੋਲੇ ਪ੍ਰੋਪਰ ਰਿਕਾਰਡ ਹੈ। 20 ਜਨਵਰੀ ਨੂੰ ਇਹ ਸ਼ੁਰੂ ਹੋਈ ਸੀ, 20 ਫਰਵਰੀ ਨੂੰ ਖਤਮ ਹੋਈ ਹੈ। 28 ਲੱਖ ਦੇ ਕਰੀਬ ਜਿਹੜੀ ਭਰਤੀ ਪਰਚੀਆਂ ਨੇ, ਉਹ ਦਫ਼ਤਰ ਵਾਪਸ ਪਹੁੰਚੀਆਂ ਨੇ, ਜਿਹਦਾ ਕਿੰਨਾ 10-10 ਰੁਪਏ ਨਾਲ ਕਿੰਨਾ ਪੈਸਾ ਇਕੱਠਾ ਹੋਇਆ, ਉਹ ਸਾਰਾ ਇਲੈਕਸ਼ਨ ਕਮਿਸ਼ਨ ਕੋਲੇ ਰਿਕਾਰਡ ਹੈ। ਕਿਹੜੇ ਜ਼ਿਲ੍ਹੇ ਚੋਂ ਕਿਹੜਾ ਡੈਲੀਗੇਟ ਬਣਿਆ, ਉਹ ਇਲੈਕਸ਼ਨ ਕਮਿਸ਼ਨ ਕੋਲੇ ਰਿਕਾਰਡ ਹੈ। ਸੋ ਬੋਗਸ ਤਾਂ ਉਹਨਾਂ ਦੀ ਭਰਤੀ ਹੈ ਜਿਨ੍ਹਾਂ ਦੀ ਭਰਤੀ ਸਲਿੱਪ ਤੇ ਨਾ ਤਾਂ ਪਾਰਟੀ ਦਾ ਚੋਣ ਨਿਸ਼ਾਨ ਹੈ, ਨਾ ਕੋਈ ਦਫ਼ਤਰ ਦਾ ਐਡਰੈਸ ਹੈ। ਸੋ ਜਿਹੜੇ ਬੰਦਿਆਂ ਕੋਲੇ ਦਫ਼ਤਰ ਹੀ ਨਹੀਂ, ਜਿਨ੍ਹਾਂ ਕੋਲੇ ਕੋਈ ਲੋਗੋ ਹੀ ਨਹੀਂ, ਉਹ Shiromaniakalidal ਜਿਹੜੀ 100 ਸਾਲ ਪੁਰਾਣੀ ਪੰਥ ਦੀ ਨੁਮਾਇੰਦਾ ਜਮਾਤ ਹੈ, ਉਹਨੂੰ ਬੋਗਸ ਕਹਿਣ, ਮੈਂ ਕਹਿੰਦਾ ਕਿ ਸ਼ੋਭਾ ਨਹੀਂ ਦਿੰਦਾ। ਅੱਜ ਇਹ ਲੋਕ
ਇੱਕ ਇਲਜ਼ਾਮ ਹੋਰ ਲਗਾਉਂਦੇ ਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ Shiromani Akali Dal ਦਾ ਇਜਲਾਸ ਨਹੀਂ ਹੋਣਾ ਚਾਹੀਦਾ। ਇਹ ਮੰਗ ਪੱਤਰ ਇੱਥੇ ਬਾਗੀ ਧੜੇ ਦੇ ਸ਼੍ਰੋਮਣੀ ਕਮੇਟੀ ਮੈਂਬਰ ਦੇ ਕੇ ਗਏ ਆ।
ਦੇਖੋ, ਚਲੋ ਬਾਗੀ ਧੜੇ ਵਾਲੇ ਤਾਂ ਦੇਣ, ਹਾਲਾਂਕਿ ਮੈਂ ਉਹਨਾਂ ਤੇ ਬੜਾ ਵੱਡਾ ਸਵਾਲ ਖੜਾ ਕਰਦਾ ਕਿ 105 ਸਾਲ ਤੋਂ ਤਾਂ ਇਦਾਂ ਹੀ ਚੋਣ ਹੁੰਦੀ ਆ ਰਹੀ ਹੈ। ਔਰ Shiromaniakalidal ਦੀ ਜਿਹੜੀ ਵਿਰਾਸਤ ਹੈ, ਉਹ ਕੀ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਾੜ ਦੇ ਤੌਰ ਤੇ Shiromaniakalidal ਖੜਾ ਹੋਇਆ। ਤੇਜਾ ਸਿੰਘ ਸਮੁੰਦਰੀ ਹਾਲ ਕੋਈ ਧਾਰਮਿਕ ਜਗ੍ਹਾ ਨਹੀਂ। ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਪ੍ਰਬੰਧਕੀ ਬਲਾਕ ਹੈ ਤੇ ਉੱਥੇ ਹੀ ਪ੍ਰਧਾਨ ਸਾਹਿਬ ਦੀ ਚੋਣ ਹੁੰਦੀ ਹੈ। ਤੇ ਆਏ ਵਾਰੀ ਇਹ ਜਿਹੜੇ ਲੋਕ ਕਹਿੰਦੇ ਨੇ, ਇਹ ਸਵਾਲ ਦੱਸਣ, ਇਸ ਗੱਲ ਦਾ ਜਵਾਬ ਦੇਣ ਕਿ ਆਪ ਵੀ ਇਹਨਾਂ ਦਾ ਉਰੀ ਹਿੱਸਾ ਬਣਦੇ ਰਹੇ ਨੇ ਆ ਕੇ। ਔਰ ਦੂਸਰੀ ਗੱਲ ਹੈ, ਅੱਜ ਹਾਲਾਤ ਇੰਨੇ ਮਾੜੇ ਹੋ ਗਏ ਕਿ ਕਾਂਗਰਸ ਨਾਲ ਹੱਥ ਮਿਲਾਉਣਾ ਪੈ ਗਿਆ। ਸ਼ਿਕਾਇਤ ਕੀਹਤੋਂ ਕਰਾਈ? ਸਾਰੇ ਜਾਣਦੇ ਨੇ ਕਿ ਸੁਧਾਰ ਲਹਿਰ ਦੇ ਇੱਕ ਵੱਡੇ ਨੇਤਾ ਦੀ ਸੁਖਜਿੰਦਰ ਰੰਧਾਵਾ ਨਾਲ ਨਜ਼ਦੀਕੀਆਂ ਨੇ ਔਰ ਸੁਖਜਿੰਦਰ ਰੰਧਾਵਾ ਜਿਹੜੇ ਮੈਂਬਰ ਪਾਰਲੀਮੈਂਟ ਹੈ, ਉਹਨਾਂ ਤੋਂ ਇੱਕ ਚਿੱਠੀ ਲਿਖਾਈ ਦੇ ਇਲੈਕਸ਼ਨ ਕਮਿਸ਼ਨ ਨੂੰ ਕਿ ਜੀ ਤੇਜਾ ਸਿੰਘ ਸਮੁੰਦਰੀ ਹਾਲ 'ਚ ਚੋਣ ਨਾ ਹੋਣ ਦਿੱਤੀ ਜਾਵੇ। ਦੱਸੋ, ਸੁੱਖੀ ਰੰਧਾਵਾ ਸੁੱਖੀ ਰੰਧਾਵਾ ਉਸ ਪਾਰਟੀ ਦੇ ਐਮਪੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ। ਸੁੱਖੀ ਰੰਧਾਵਾ ਉਸ ਪਰਿਵਾਰ ਚੋਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਹਮਲੇ ਦਾ ਸਵਾਗਤ ਕੀਤਾ, ਤੇ ਅੱਜ ਬਾਗੀ ਧੜਾ ਇਸ ਹੱਦ ਤੱਕ ਪਹੁੰਚ ਗਿਆ, ਇਹ ਹਾਲਾਤਾਂ 'ਚ ਆ ਗਿਆ ਕਿ ਕਾਂਗਰਸ ਦੀ ਮਦਦ ਲੈਣੀ ਪੈਗੀ। ਇੱਥੋਂ ਸਪਸ਼ਟ ਹੈ ਕਿ ਕਿਹੜੇ ਰਾਹ ਤੇ ਤੁਰੇ ਨੇ।
ਕੀ ਲੱਗਦਾ ਤਸਵੀਰ ਕਦੋਂ ਤੱਕ ਸਾਫ਼ ਹੋਊ ਕਿ Shiromani Akali Dal ਦਾ ਅਗਲਾ ਪ੍ਰਧਾਨ ਕੌਣ ਬਣਨ ਜਾ ਰਿਹਾ?
ਦੇਖੋ, 11 ਵਜੇ ਇਜਲਾਸ ਸ਼ੁਰੂ ਹੁੰਦਾ, ਪਹਿਲਾਂ ਕੁਝ ਮਤੇ ਨੇ ਜਿਹੜੇ ਕਿ ਇਹ ਇਜਲਾਸ ਦੇ ਵਿੱਚ ਲਿਆਂਦੇ ਜਾਣਗੇ। ਤਕਰੀਬਨ 2 ਘੰਟੇ ਦਾ ਸਮਾਂ ਲੱਗੇਗਾ, 1 ਵਜੇ ਤੱਕ ਇਹ ਸਾਰੀ ਜਿਹੜੀ ਪ੍ਰਕਿਰਿਆ ਉਹ ਮੁਕੰਮਲ ਹੋ ਜਾਏਗੀ ਤੇ ਨਵੇਂ ਪ੍ਰਧਾਨ ਸਾਹਿਬ ਦੇ ਨਾਂ ਦਾ ਐਲਾਨ ਹੋ ਜਾਏਗਾ।
ਇਹ ਸਵਾਲ ਅੱਜ ਹਰ ਮੰਨਦੇ ਆ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਦੀ ਇਸ ਗੱਲ ਤੇ ਨਜ਼ਰ ਹੈ ਕਿ ਅਗਲਾ ਪ੍ਰਧਾਨ ਕੌਣ ਬਣਨ ਜਾ ਰਿਹਾ ਹੈ।
ਅਗਲਾ ਪ੍ਰਧਾਨ Shiromani Akali Dal ਦੇ ਉਹੀ ਹੋਣਗੇ ਜਿਹਨੂੰ Shiromani Akali Dal ਦਾ ਜੁਝਾਰੂ ਵਰਕਰ ਚਾਹੇਗਾ, ਕਿਉਂਕਿ ਉਸੇ ਵਰਕਰ ਦੇ ਨੁਮਾਇੰਦੇ ਬਣ ਕੇ ਅੱਜ ਉਰੇ 525 ਦੇ ਕਰੀਬ ਡੈਲੀਗੇਟ ਪਹੁੰਚੇ ਨੇ। ਉਹਨਾਂ ਦੀ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਨਵੇਂ ਪ੍ਰਧਾਨ ਸਾਹਿਬ ਦੀ ਸਰਬਸੰਮਤੀ ਦੇ ਨਾਲ ਚੋਣ ਹੋਏਗੀ।
ਸਰਬਸੰਮਤੀ ਦੇ ਨਾਲ ਚੋਣ ਕੀਤੀ ਜਾਊਗੀ। ਹੁਣੇ ਹੁਣੇ ਸੁੱਚਾ ਸਿੰਘ ਲੰਗਾਹ ਹਰੀ ਇੱਥੇ ਪਹੁੰਚੇ ਨੇ, ਤਾਂ ਅਸੀਂ ਲੰਗਾਹ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਅੱਜ ਦੇ ਇਸ ਡੈਲੀਗੇਟ ਇਜਲਾਸ ਨੂੰ ਕਿਸ ਤਰ੍ਹਾਂ ਦੇਖਦੇ ਨੇ ਸੁੱਚਾ ਸਿੰਘ ਲੰਗਾਹ। ਹਾਂਜੀ ਲੰਗਾਹ ਸਾਹਿਬ, ਕੀ ਕਹਿਣਾ ਚਾਹੋਗੇ? ਡੈਲੀਗੇਟ ਇਜਲਾਸ ਹੋਣ ਜਾ ਰਿਹਾ ਹੈ, ਉਹ ਪਾਰਟੀ ਜਿਹੜੀ 1920 ਚ ਹੋਂਦ ਚ ਆਈ ਸੀ, ਉਹਦੇ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ।
ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅਕਾਲੀ ਦਲ ਸੰਘਰਸ਼ਾਂ ਵਿੱਚੋਂ ਨਿਕਲਿਆ, ਸੰਘਰਸ਼ ਵਿੱਚੋਂ ਪੈਦਾ ਹੋਇਆ। ਬਹੁਤ ਸਾਰੇ ਦੁਸ਼ਮਣਾਂ ਨੇ ਹਮਲੇ ਕੀਤੇ ਨੇ ਦਿੱਲੀ ਤੋਂ ਲੈ ਕੇ ਇੱਥੋਂ ਤੱਕ, ਹਾਲਾਤ ਖਰਾਬ ਕੀਤੇ ਗਏ, ਸਿੱਖ ਕੌਮ ਨੂੰ ਪਾੜਿਆ ਗਿਆ, ਪਰ ਉਹਨਾਂ ਸਾਰੇ ਹਾਲਾਤਾਂ ਵਿੱਚੋਂ ਦੀ Shiromani Akali Dal ਜਿਹੜਾ ਵਾ ਫੇਰ ਆਪਣੇ ਪੈਰਾਂ ਤੇ ਖੜਾ ਹੋਇਆ ਵਾ।
ਪਰ ਅੱਜ ਹਮਲੇ ਉਹ ਲੋਕ ਕਰ ਰਹੇ ਜਿਹੜੇ ਲੰਬਾ ਸਮਾਂ ਪਾਰਟੀ ਦਾ ਹਿੱਸਾ ਰਹੇ ਆ।
ਤੇ ਉਹ ਮੈਂ ਸਮਝਦਾ ਕਿ ਥੋੜੀ ਦੇਰ ਤੱਕ ਪ੍ਰਧਾਨ ਦੀ ਚੋਣ ਹੋ ਜਾਣੀ ਜੇ ਤੇ 27 ਤੱਕ ਇਹ ਸਾਰੇ ਹੀ ਇੱਥੇ ਹੀ ਮਰਨੇ ਨੇ। ਇੱਕਾ ਦੁੱਕਾ ਨੂੰ ਹੱਥ ਜੋੜ ਕੇ ਲੈਵਾਂਗੇ ਤੇ ਬਾਕੀ ਕੰਧਾਂ ਨੂੰ ਵੱਜ ਵੱਜ ਕੇ ਮਰ ਜਾਣੇ ਨੇ।
ਕੀ ਲੱਗਦਾ ਪ੍ਰਧਾਨ ਦੇ ਤੌਰ ਤੇ ਸੁੱਚਾ ਸਿੰਘ ਲੰਗਾਹ ਦੀ ਕੀ ਚੁਆਇਸ ਹੈ, ਕੌਣ ਹੋਣਾ ਚਾਹੀਦਾ ਪ੍ਰਧਾਨ?
ਪ੍ਰਧਾਨ ਉਹ ਹੋਣਾ ਚਾਹੀਦਾ ਜਿਹੜਾ ਪੰਜਾਬੀਆਂ ਨੂੰ ਨਾਲ ਲੈ ਕੇ ਅੱਗੇ ਵੱਧ ਸਕੇ ਤੇ ਜਿਹਦੇ ਕੋਲੋਂ ਸਾਰਾ ਹਿੰਦੁਸਤਾਨ ਦੀਆਂ ਵਿਰੋਧੀ ਪਾਰਟੀਆਂ ਡਰਦੀਆਂ ਨੇ। ਜਿਵੇਂ ਹਰੀ ਸਿੰਘ ਨਲੂਏ ਕੋਲੋਂ ਪਠਾਣੀਆਂ ਡਰਦੀਆਂ ਸੀਗੀਆਂ, ਇਸੇ ਤਰ੍ਹਾਂ ਹਾਏ ਸੁਖਬੀਰ ਆ ਗਿਆ, ਹਾਏ ਸੁਖਬੀਰ ਆ ਗਿਆ, ਜਿਹਨੂੰ ਮੂੰਹ ਧੋਣ ਦੀ ਜਾਂਚ ਨਹੀਂ ਉਹ ਵੀ ਸੁਖਬੀਰ ਦੇ ਖਿਲਾਫ ਬੋਲਦਾ।
ਸੁਖਜਿੰਦਰ ਸਿੰਘ ਰੰਧਾਵਾ ਦੀ ਇੱਕ ਚਿੱਠੀ ਜਾਰੀ ਹੋਈ ਹੈ ਜਿਹਦੇ ਚ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਗਿਆ ਉਹਨਾਂ ਵੱਲੋਂ।
ਹਾਂਜੀ, ਓਏ ਉਹ ਤੇ ਨਾ ਤਿੰਨਾਂ ਚ ਤੇ ਨਾ 13 ਚ, ਉਹਦੀ ਗੱਲ ਕਾਹਦੀ ਮੇਰੇ ਕੋਲ ਕਰਵਾਉਣੀ।
ਸੁਖਜਿੰਦਰ ਸਿੰਘ ਰੰਧਾਵਾ ਦੀ ਚਿੱਠੀ ਤੋਂ ਸੁੱਚਾ ਸਿੰਘ ਲੰਗਾਹ ਸੀਨੀਅਰ ਅਕਾਲੀ ਆਗੂ, ਹੋਰ ਵੀ ਵੱਡੀ ਗਿਣਤੀ ਵਿੱਚ ਇੱਥੇ ਪਾਰਟੀ ਆਗੂ ਪਹੁੰਚ ਰਹੇ ਨੇ, ਸ਼੍ਰੋਮਣੀ ਕਮੇਟੀ ਮੈਂਬਰ ਪਹੁੰਚ ਰਹੇ ਨੇ। ਅਸੀਂ ਵੱਖ-ਵੱਖ ਆਗੂਆਂ ਨਾਲ ਜ਼ਰੂਰ ਗੱਲਬਾਤ ਕਰ ਰਹੇ ਹਾਂ। ਤਾਂ ਗੁਰਚਰਨ ਸਿੰਘ ਗਰੇਵਾਲ ਪਹੁੰਚੇ ਨੇ, ਗਰੇਵਾਲ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਅੱਜ ਦੇ ਇਸ ਡੈਲੀਗੇਟ ਇਜਲਾਸ ਨੂੰ ਕਿਸ ਤਰ੍ਹਾਂ ਦੇਖਦੇ ਹੈ ਜਾਂ ਕੌਣ ਹੋਣਾ ਚਾਹੀਦਾ Shiromani Akali Dal ਦਾ ਅਗਲਾ ਪ੍ਰਧਾਨ। ਗੁਰਚਰਨ ਸਿੰਘ ਗਰੇਵਾਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਗਰੇਵਾਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਅਕਾਲੀ ਦਲ ਦਾ ਡੈਲੀਗੇਟ ਇਜਲਾਸ ਆ ਤੇ ਅਕਾਲੀ ਦਲ ਪੰਥ ਦੀ ਜਮਾਤ ਆ, ਖੇਤਰੀ ਪਾਰਟੀ ਆ, ਚੜ੍ਹਦੀ ਕਲਾ 'ਚ ਆ। ਜਾਹੋ ਜਲਾਲ ਵੈਸੇ ਹੀ ਵਾਹਿਗੁਰੂ ਕੀ ਨਗਰੀ ਚ ਆਈਏ ਤੇ ਜਾਹੋ ਜਲਾਲ ਵੈਸੇ ਹੀ ਹੁੰਦਾ, ਤੇ ਸਮੁੰਦਰੀ ਹਾਲ ਉਹ ਇਤਿਹਾਸਕ ਸਥਾਨ ਹੈ।
ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ ਅੱਜ?
ਉਤਸ਼ਾਹ ਮੈਨੂੰ ਲੱਗਦਾ ਵੀ ਉਤਸ਼ਾਹ ਤਾਂ ਬੰਨ੍ਹਿਆ ਬੰਨ੍ਹ ਨਹੀਂ ਰਿਹਾ ਜਿੱਡੇ ਵੱਡੇ ਪੱਧਰ ਦੇ ਉੱਤੇ ਜਿੰਨਾ। ਉਹ 'ਚ ਕਾਰਨ ਕੀ ਆ? ਇੱਕ ਵੱਖਰੀ ਗੱਲ ਆ ਕਿ ਜਦੋਂ ਤੁਸੀਂ ਇਹਨਾਂ ਨੂੰ ਦਬਾਓਗੇ, ਜਦੋਂ ਤੁਸੀਂ ਇਹਨਾਂ ਨੂੰ ਕਹਿੰਦੇ ਹੁੰਦੇ ਆ ਇਹਨਾਂ ਤੇ ਪ੍ਰੈਸ਼ਰ ਪਾਓਗੇ, ਇਹਨਾਂ ਨੂੰ ਬਗੈਰ ਗੱਲ ਤੋਂ ਧੱਕਾ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਫਿਰ ਇਹ ਜਿਹੜੇ ਉੱਠ ਕੇ ਦੁੱਗਣੀ ਸ਼ਕਤੀ ਨਾਲ ਆਉਂਦੇ ਆ। ਸੁਣੋ, ਇਹੀ ਲੋਕ ਸੀ ਨਾ ਜਿਹੜੇ ਕਹਿੰਦੇ ਸੀ ਜੀ ਸੁਖਬੀਰ ਸਿੰਘ ਜੀ ਕੀ ਨਾਮ ਅਸਤੀਫਾ ਦੇ ਦੇਣ। ਮੈਂ ਨਹੀਂ ਕਹਿੰਦਾ ਕਿ ਹੁਣ ਜਿਹੜਾ ਇਜਲਾਸ ਹੋਣ ਜਾ ਰਿਹਾ ਇਹਦੇ 'ਚ ਕੌਣ ਕਿਹਨੇ ਪ੍ਰਧਾਨ ਬਣਨਾ, ਗੱਲ ਮੈਂ ਇਹ ਕਰਦਾ ਕਿ ਤੁਰੀ ਉੱਥੋਂ ਸੀਗੀ। ਸੋ ਬਹੁਤ ਵੱਡਾ ਉਤਸ਼ਾਹ ਵਾ। ਤੁਸੀਂ ਦੇਖੋ ਕਿ ਇਹਦਾ ਮੁਕਾਬਲਾ ਕਿੱਥੋਂ ਹੋ ਜਾਊਗਾ। ਸਾਰੇ ਦੇਸ਼ ਦੇ ਅੰਦਰੋਂ ਡੈਲੀਗੇਟ ਇੱਥੇ ਆਏ ਨੇ, ਚਾਹੇ ਮਹਾਰਾਸ਼ਟਰ, ਬੰਬੇ, ਯੂਪੀ, ਸਾਰੇ ਥਾਵਾਂ ਤੋਂ ਜਿਹੜੇ ਡੈਲੀਗੇਟ ਆਏ ਨੇ, ਬਹੁਤ ਵੱਡਾ।
ਚੀਮਾ ਸਾਹਿਬ ਨੇ ਹੁਣੇ ਸਾਡੇ ਨਾਲ ਚਿੱਠੀ ਸਾਂਝੀ ਕੀਤੀ, ਜਿਹਦੇ 'ਚ ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਇਲੈਕਸ਼ਨ ਕਮਿਸ਼ਨ ਨੂੰ ਅੱਜ ਦਾ ਡੈਲੀਗੇਟ ਇਜਲਾਸ ਰੋਕਣ ਲਈ ਲਿਖਿਆ।
ਦੇਖੋ, ਇੱਕੋ ਇੱਕ ਐਸੀ ਪਾਰਟੀ ਆ ਜਿਹਦੇ ਖਿਲਾਫ ਸਾਰੇ ਇਕੱਠੇ ਨੇ, ਆਪਸ ਵਿੱਚ ਸਾਰੇ ਲੜਨਗੇ। ਆਮ ਆਦਮੀ ਬੀਜੇਪੀ ਨਾਲ ਲੜੂਗੀ, ਬੀਜੇਪੀ ਕਾਂਗਰਸ ਨਾਲ ਲੜੂਗੀ, ਹੋਰ ਇਹ ਸਾਰੇ ਲੜਨਗੇ, ਪਰ ਇੱਕੋ ਇੱਕ ਐਸੀ ਪਾਰਟੀ ਆ, ਉਹ ਵੀ Shiromani Akali Dal ਆ, ਜਿਹਦੇ ਖਿਲਾਫ ਸਾਰੇ ਇਕੱਠੇ ਹੋ ਕੇ ਲੜਦੇ ਆ।